ਜਦ ਮਰਜ਼ੀ ਆ ਜਾਵੀਂ, ਤੈਨੂੰ ਆਉਣਾ ਪੈਣਾ ਏ। ਮੇਰੇ ਨਾਲ ਮਿਲਾ ਕੇ ਸੁਰ ਜਾਂ ਗੀਤ ਤੈਨੂੰ ਗਾਉਣਾ ਪੈਣਾ ਏ। ਗਲੀਆਂ ਇਸ ਸ਼ਹਿਰ ਦੀਆਂ ਤੈਨੂੰ ਬੁਲਾਉਂਦੀਆਂ ਨੇ, ਅੱਧ ਖਿੜੀਆਂ ਕਲੀਆਂ ਨੀ ਤੇਰੀ ਯਾਦ ਚ ਗਾਉਂਦੀਆਂ ਨੇ। ਮੇਰੇ ਸੁੱਕਦੇ ਨੈਣਾਂ ਨੂੰ ਤੂੰ ਹੰਝੂ ਦੇ ਜਾਨੀ, ਜਾਂ ਸਾਹ ਜੇ ਪਾ ਜਾਨੀ, ਜਾਂ ਜਾਨ ਵੀ ਲੈ ਜਾਨੀ। ਮੇਰੇ ਸੁੱਕੇ ਬਾਗਾਂ ਤੇ ਬਰਸ ਬਰਸਾਤ ਬਣ ਕੇ ਨੀ, ਬਰਸ ਬਰਸਾਤ ਬਣ ਕੇ ਨੀ, ਬਰਸ ਬਰਸਾਤ ਬਣ ਕੇ ਨੀ। ਜਾਂ ਸਾਹ ਸੂਤ ਲੈ ਨੀ ਕਾਲੀ ਰਾਤ ਬਣ ਕੇ ਨੀ, ਕਾਲੀ ਰਾਤ ਬਣ ਕੇ ਨੀ, ਕਾਲੀ ਰਾਤ ਬਣ ਕੇ ਨੀ। ਪਤਾ ਨਹੀਂ ਇੱਕ ਆਸ ਜਿਹੀ ਮੇਰਾ ਤੀਰ ਵਰਾਉਂਦੀ ਐ, ਚੰਡੀਗੜ੍ਹ ਦੀ ਪੱਤਝੜ ਵੀ ਮੇਰੇ ਮਨ ਨੂੰ ਭਾਉਂਦੀ ਐ।